ਅੰਮ੍ਰਿਤਸਰ ਦੇ ਥਾਣਾ ਛੇਹਰਟਾ ਅਧੀਨ ਆਉਂਦੇ ਇਲਾਕੇ ਵਿੱਚ ਅਠਾਰਾਂ ਨਵੰਬਰ ਨੂੰ ਵਰਿੰਦਰ ਸਿੰਘ ਦੇ ਹੋਏ ਕਤਲ ਦੇ ਮਾਮਲੇ ਵਿੱਚ ਪੁਲਿਸ ਨੇ ਦੋ ਸ਼ੂਟਰਾਂ ਜੋਬਨਪ੍ਰੀਤ ਸਿੰਘ ਉਰਫ ਜੋਬਨ ਅਤੇ ਸੁਖਬੀਰ ਸਿੰਘ ਉਰਫ ਸੁੱਖ ਨੂੰ ਕਾਬੂ ਕਰ ਵੱਡੀ ਸਫਲਤਾ ਹਾਸਲ ਕੀਤੀ ਹੈ। ਮਿਲੀ ਜਾਣਕਾਰੀ ਅਨੁਸਾਰ ਸਾਜ਼ਿਸ਼ ਦਾ ਮੇਨ ਮਾਸਟਰਮਾਈਂਡ ਨਿਸ਼ਾਨ ਸਿੰਘ ਨਾਮ ਦਾ ਵਿਅਕਤੀ ਹੈ, ਜਿਸ ਦਾ ਆਪਣੀ ਪਤਨੀ ਅਰਸ਼ਪ੍ਰੀਤ ਕੌਰ ਨਾਲ ਲੰਬੇ ਸਮੇਂ ਤੋਂ ਝਗੜਾ ਚੱਲ ਰਿਹਾ ਸੀ ਅਤੇ ਅਰਸ਼ਪ੍ਰੀਤ ਵਰਿੰਦਰ ਸਿੰਘ ਦੀ ਭਾਣਜੀ ਸੀ ਅਤੇ ਉਹ ਬੱਚੇ ਦੀ ਕਸਟਡੀ ਨੂੰ ਲੈ ਕੇ ਚੱਲ ਰਹੇ ਕੇਸ ਵਿੱਚ ਉਸ ਦੀ ਕਾਨੂੰਨੀ ਮਦਦ ਕਰ ਰਿਹਾ ਸੀ। ਇਸ ਲਈ ਨਿਸ਼ਾਨ ਸਿੰਘ ਨੇ ਵਿਦੇਸ਼ ਵਿੱਚ ਬੈਠ ਕੇ ਹੀ ਸ਼ੂਟਰਾਂ ਨੂੰ ਦੁਬਈ ਸੈਟਲ ਕਰਵਾਉਣ ਦਾ ਲਾਲਚ ਦੇ ਕੇ ਇਸ ਸਾਰੇ ਕੰਮ ਨੂੰ ਅੰਜਾਮ ਦਵਾਇਆ ਹੈ।
ਅਠਾਰਾਂ ਅ, ਨਵੰਬਰ ਨੂੰ ਸਵੇਰੇ ਅਰਲੀ ਮਾਰਨਿੰਗ, ਤੁਹਾਨੂੰ ਪਤਾ ਹੈ ਕਿ ਅ, ਛੇਹਰਟਾ ਥਾਣੇ ਦੇ ਅਧੀਨ ਵਰਿੰਦਰ ਸਿੰਘ ਉਹਨਾਂ ਦਾ ਮਰਡਰ ਹੋ ਗਿਆ ਸੀ ਔਰ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਸੀ ਕਿ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ, ਉਹਨਾਂ ਨੇ ਬਿਲਕੁਲ ਨੇੜੇ ਕਲੋਜ਼ ਰੇਂਜ ਤੋਂ ਉਹਨਾਂ ਦੇ ਉਹਨਾਂ ਤੇ ਫਾਇਰ ਕੀਤਾ, ਜੋ ਕਿ ਉਹਨਾਂ ਦੇ ਗਰਦਨ 'ਚ ਲੱਗਿਆ ਤੇ ਅਨਫੋਰਚੂਨੇਟਲੀ ਉਹਨਾਂ ਦੀ ਹਸਪੀਟਲ ਜਾ ਕੇ ਡੈਥ ਹੋ ਗਈ। ਇਹ 'ਚ ਅਸੀਂ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਸੀ ਔਰ ਇਹਦੇ 'ਚ ਜਿਹੜਾ ਮੇਨ ਐਂਗਲ ਸਾਹਮਣੇ ਆਇਆ ਸੀ ਕਿ ਜਿਹੜੇ ਅ, ਇੱਕ ਅ, ਨਿਸ਼ਾਨ ਸਿੰਘ ਹੈਗਾ, ਉਹਦੀ ਆਪਣੀ ਵਾਈਫ ਨਾਲ ਝਗੜਾ ਸੀਗਾ, ਅ, ਅਰਸ਼ਪ੍ਰੀਤ ਕੌਰ ਨਾਲ, ਔਰ ਉਸ ਤੇ ਉਹਨਾਂ ਦਾ ਇੱਕ ਅੱਗੇ ਬੇਟਾ ਵੀ ਸੀਗਾ ਤੇ ਵਰਿੰਦਰ ਸਿੰਘ ਮਾਮਾ ਸੀ ਅਰਸ਼ਪ੍ਰੀਤ ਕੌਰ ਦਾ, ਇਹ ਪੈਰਵੀ ਕਰਦੇ ਸੀਗੇ। ਤੋਂ ਪਹਿਲਾਂ ਇਹਨਾਂ ਦਾ ਜਦੋਂ ਆਪਸ ਝਗੜਾ ਹੋਇਆ, ਉਸ ਤੋਂ ਬਾਅਦ ਫਿਰ ਫੈਸਲਾ ਹੋ ਗਿਆ ਬੈਠ ਕੇ ਬਟਾਲਾ ਦੇ ਏਰੀਏ ਦੇ ਵਿੱਚ, ਤੇ ਉੱਥੇ ਫਿਰ ਕਿਉਂਕਿ ਨਿਸ਼ਾਨ ਸਿੰਘ ਵੀ ਉਸ ਏਰੀਏ ਦਾ ਰਹਿਣ ਵਾਲਾ ਬਟਾਲੇ ਦਾ। ਉਸ ਤੋਂ ਬਾਅਦ ਹੁਣ ਲੇਟੈਸਟ ਇਹਨਾਂ ਨੂੰ ਕੋਈ ਉਹ ਕਾਫੀ ਥ੍ਰੈਟ ਕਰ ਰਹੇ ਸੀ, ਬੇਸਿਕਲੀ ਇਸ ਕਰਕੇ ਕਿ ਬੱਚਾ ਜਿਹੜਾ ਉਹਦੀ ਕਸਟਡੀ ਲੈਣ ਵਾਸਤੇ। ਉਸ ਤੋਂ ਬਾਅਦ ਅਚਾਨਕ ਇਹ ਜਿਹੜਾ ਮਰਡਰ ਹੁੰਦਾ, ਇਹਨੂੰ ਬੜਾ ਪ੍ਰੋਫੈਸ਼ਨਲੀ ਢੰਗ ਦੇ ਨਾਲ ਸਾਰਾ ਇਨਵੈਸਟੀਗੇਟ ਕਰਦੇ ਹੋਏ ਪਹਿਲਾਂ ਉਹਦਾ ਜਿਹੜਾ ਅ, ਭੈਣ ਤੇ ਭਣੋਈਆ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਗੁਰਲਾਲ ਤੇ ਪਰਮਜੀਤ ਕੌਰ, ਇਹ ਤਰਨਤਾਰਨ ਦੇ ਨੇ ਦੋਨੋਂ, ਕਿਉਂਕਿ ਨਿਸ਼ਾਨ ਦੇ ਸਾਰੀ ਪੈਰਵੀ ਇਹੀ ਕਰਦੇ ਸੀ ਔਰ ਇਹ ਬਾਰ-ਬਾਰ ਇਸ ਗੱਲ ਦੇ ਵਿੱਚ ਉਹਦਾ ਸਾਥ ਦਿੰਦੇ ਸੀਗੇ ਕਿ ਇਹਨਾਂ ਨੂੰ ਡਰਾ ਕੇ ਆਪਾਂ ਬੱਚਾ ਲੈ ਲਈਏ। ਉਸ ਤੋਂ ਬਾਅਦ ਕਿਉਂਕਿ ਸ਼ੂਟਰ ਬਿਲਕੁਲ ਅਨਆਇਡੈਂਟੀਫਾਈਡ ਸੀ, ਉਹਨਾਂ ਨੂੰ ਬਹੁਤ ਪ੍ਰੋਫੈਸ਼ਨਲੀ ਅਸੀਂ ਟਰੈਕ ਕੀਤਾ। ਉਹਦੇ ਦੋਨੋਂ ਸ਼ੂਟਰ ਜਿਹੜੇ ਕਾਬੂ ਕਰ ਲਏ ਗਏ। ਜੋਬਨਪ੍ਰੀਤ ਏਲੀਅਸ ਜੋਬਨ, ਇਹ ਫਤੂਪੁਰ ਪਿੰਡ ਹੈਗਾ ਕੋਟਲੀ ਸੂਰਤ ਮੱਲੀ ਸਿੰਘ ਅ, ਮੱਲੀ, ਜਿਹੜਾ ਗੁਰ ਅ, ਗੁਰਦਾਸਪੁਰ ਦਾ ਥਾਣਾ ਹੈ ਬਟਾਲੇ ਦਾ, ਔਰ ਉਸ ਤੋਂ ਇਲਾਵਾ ਸੁਖਵੀਰ ਸਿੰਘ ਏਲੀਅਸ ਸੁੱਖ, ਵਿਲੇਜ ਮਾਹਲ ਕਲਾਨੌਰ ਗੁਰਦਾਸਪੁਰ ਦਾ ਹੈ। ਇਹ ਦੋਨਾਂ ਦੀ ਏਜ ਤਕਰੀਬਨ ਬਾਈ ਸਾਲ ਹੈਗੀ ਹੈ, ਅਨਇੰਪਲੋਇਡ ਨੇ।
ਔਰ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਪਤਾ ਲੱਗੀ ਸੀ ਕਿ ਜਿਹੜਾ ਨਿਸ਼ਾਨ ਹੈ, ਉਹਦੇ ਬਾਰੇ ਪਤਾ ਲੱਗਿਆ ਸ਼ਾਇਦ ਬਾਹਰ ਹੈ ਕਿਤੇ, ਕਨਫਰਮ ਨਹੀਂ ਅਜੇ ਹੋ ਸਕਿਆ, ਬਟ ਉਹਨੇ ਦੋ ਬੰਦਿਆਂ ਨੂੰ ਲਾਲਚ ਦਿੱਤਾ ਕਿ ਤੁਹਾਨੂੰ ਮੈਂ ਦੁਬਈ ਸੈਟਲ ਕਰਾ ਦੂੰਗਾ, ਤੁਸੀਂ ਮੇਰੇ ਵਾਸਤੇ ਇਹ ਕੰਮ ਕਰ ਦਿਓ, ਤੇ ਇਹਨਾਂ ਨੂੰ ਪਿਸਟਲ ਵੀ ਪ੍ਰੋਵਾਈਡ ਕੀਤਾ ਗਿਆ। ਉਸ ਦੀ ਪੁੱਛਗਿੱਛ ਦੇ ਵਿੱਚ ਜੋਬਨ ਤੋਂ ਪਤਾ ਲੱਗਿਆ ਕਿ ਜਿਹੜਾ ਮੇਰਾ ਗਲੌਕ ਪਿਸਟਲ ਜਿਹਦੇ ਨਾਲ ਉਹਨੇ ਵਾਰਦਾਤ ਕੀਤੀ ਹੈ, ਉਹਨੇ ਇੱਥੇ ਛੁਪਾਇਆ ਹੋਇਆ ਸੀਗਾ ਇਸ ਏਰੀਏ ਦੇ ਥਾਣਾ ਛੇਹਰਟਾ ਦੇ ਜਿੱਥੇ ਆਪਾਂ ਖੜ੍ਹੇ ਹਾਂ। ਤੋਂ ਜਦੋਂ ਪੁਲਿਸ ਪਾਰਟੀ ਐਸਐਚਓ ਲਵਪ੍ਰੀਤ ਦੀ ਅ, ਰਹਿਨੁਮਾਈ ਦੇ ਵਿੱਚ ਇੱਥੇ ਆਈ ਤੇ ਉਹ ਸਾਰੀ, ਕਿਉਂਕਿ ਅੱਜ ਕੱਲ੍ਹ ਪ੍ਰੋਟੋਕਾਲ ਹੈਗਾ ਅ, ਸਾਰਾ ਜਿਹੜਾ ਅ, ਵੀ, ਅ, ਆਪਣੇ ਸਾਰੀ ਵੀਡੀਓਗ੍ਰਾਫੀ ਵੀ ਹੁੰਦੀ ਹੈ, ਤਾਂ ਉੱਥੇ ਜਦੋਂ ਉਹ ਕਰ ਰਹੇ ਸੀਗੇ ਰਿਕਵਰੀ ਵਾਸਤੇ, ਉਹਨੇ ਜਿੱਥੇ ਦਬ- ਅ, ਰੱਖਿਆ ਹੋਇਆ ਸੀ ਛੁਪਾ ਕੇ, ਉਹਨੇ ਜਿੱਦਾਂ ਹੱਥ ਨਾਲ ਕੱਢਿਆ ਤਾਂ ਉਹਨੂੰ ਪਤਾ ਸੀ ਕਿ ਪਿਸਟਲ ਕੌਕ ਰੱਖਿਆ ਹੋਇਆ ਸੀਗਾ। ਉਹਨੇ ਇਮੀਡੀਏਟਲੀ ਇੱਕ ਗੋਲੀ ਅ, ਜਿਹੜੀ ਹੈ ਚਲਾਈ ਔਰ ਹੈੱਡ ਕਾਂਸਟੇਬਲ ਜਿਹੜਾ ਹੈਗਾ ਉੱਥੇ ਅ, ਗੁਰਿੰਦਰ ਸਿੰਘ, ਉਹਦੇ ਬਿਲਕੁਲ ਕੰਨ ਦੇ ਕੋਲ ਦੀ ਨਿਕਲ ਗਈ ਸਿਰ ਕੋਲੋਂ ਤੇ ਉਹ ਅ, ਮਸਾਂ ਬਚਿਆ। ਉਹ ਦੂਰੋਂ ਜਿਹੜਾ ਲਵਪ੍ਰੀਤ ਐਸਐਚਓ ਨੇ ਬੜੇ ਅਲਰਟ ਹੁੰਦੇ ਹੋਏ ਆਪਣੇ ਜਿਹੜਾ ਸਰਵਿਸ ਵੈਪਨ ਹੈ ਉਹ ਤੋਂ ਗੋਲੀ ਚਲਾਈ, ਜੋ ਕਿ ਉਹਦੀ ਅ, ਅ, ਲੱਤ ਤੇ ਲੱਗੀ। ਉਹਨੂੰ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਔਰ ਦੋਨੇ ਜਿਹੜੇ ਮੁਲਜ਼ਮ ਨੇ ਇਹ ਅਰੈਸਟ ਹੋ ਚੁੱਕੇ ਇਸ ਕੇਸ 'ਚ ਔਰ ਇਹ ਟੋਟਲ ਕੇਸ ਸੋਲਵ ਹੋਇਆ। ਹੁਣ ਇਹਦੇ 'ਚ ਜਿਹੜਾ ਮੇਨ ਗੱਲ ਹੈ ਕਿ ਨਿਸ਼ਾਨ ਸਿੰਘ ਨੂੰ ਲੱਭਣਾ ਬਹੁਤ ਜ਼ਰੂਰੀ ਹੈ। ਉਹਦੀ ਅਸੀਂ ਸਾਰਾ ਦੇਖ ਰਹੇ ਹਾਂ ਕਿ ਉਹਦੀ ਵੇਅਰ ਅਬਾਊਟਸ ਕਿੱਥੇ ਨੇ ਔਰ ਬੜੀ ਜਲਦੀ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ ਔਰ ਇਹ ਜਿਹੜਾ ਮਰਡਰ ਹੈ, ਇਹ ਕੰਪਲੀਟਲੀ it stands traced.